ਇੰਸਟਾਗ੍ਰਾਮ ਤੇ ਗੰਦੀਆਂ ਰੀਲਾਂ ਬਣਾਉਂਦੀ ਇਸ ਪਤਨੀ ਦੇ ਬਾਰੇ ਜਦੋਂ ਪਤੀ ਨੂੰ ਪਤਾ ਲੱਗਿਆ ਤਾਂ ਉਸ ਦਾ ਖੂਨ ਖੌਲ ਉੱਠਿਆ। ਇੰਨਾ ਹੀ ਨਹੀਂ, ਜਵਾਨ ਬੱਚੇ ਘਰ ਦੇ ਵਿੱਚ ਹੋਣ ਦੇ ਬਾਵਜੂਦ ਇਹ ਔਰਤ ਕਿਸੇ ਹੋਰ ਦੇ ਨਾਲ ਵਿਆਹ ਦੇ ਸੁਪਨੇ ਸਜਾ ਰਹੀ ਸੀ। ਅੱਜ ਦਾ ਦਿਨ ਉਸ ਦੇ ਵਿਆਹ ਵਾਲਾ ਹੀ ਦਿਨ ਹੋਣਾ ਸੀ, ਜੇਕਰ ਉਸ ਦੇ ਪਤੀ ਨੂੰ ਐਨ ਮੌਕੇ ਤੇ ਪਤਾ ਨਾ ਚੱਲਦਾ। ਦੱਸਦੇ ਕਿ ਇੱਕ ਬੇਹੱਦ ਹੀ ਦਰਦਨਾਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਪਤਨੀ ਦੇ ਵੱਲੋਂ ਇੰਸਟਾਗ੍ਰਾਮ ਤੇ ਅਸ਼ਲੀਲ ਰੀਲਾਂ ਬਣਾਈਆਂ ਜਾਂਦੀਆਂ ਸਨ ਅਤੇ ਇਸੇ ਦੇ ਚਲਦੇ ਉਸ ਦੇ ਕਿਸੇ ਮੁੰਡੇ ਦੇ ਨਾਲ ਨਾਜਾਇਜ਼ ਸਬੰਧ ਵੀ ਬਣ ਗਏ। ਹੁਣ ਦੋਹਾਂ ਨੇ ਵਿਆਹ ਕਰਵਾਉਣਾ ਸੀ, ਪਰ ਇਸ ਦਿਨ ਹੀ ਪਤੀ ਨੂੰ ਜਦੋਂ ਪਤਾ ਲੱਗਿਆ ਕਿ ਇਹ ਸਭ ਕੁਝ ਹੋਣ ਵਾਲਾ ਹੈ ਤਾਂ ਉਸ ਨੇ ਮੁੰਡੇ ਦੇ ਉੱਤੇ ਵਾਰ ਕੀਤਾ, ਪਰ ਪਤਨੀ ਨੇ ਵਿਚਾਲੇ ਆ ਕੇ ਆਪਣੀ ਜਾਨ ਉਸੇ ਆਸ਼ਿਕ ਕਰਕੇ ਦੇ ਦਿੱਤੀ। ਇਹ ਮਾਮਲਾ ਮੋਗਾ ਦੇ ਪਿੰਡ ਬਹੋਨਾ ਤੋਂ ਸਾਹਮਣੇ ਆਇਆ, ਜਿੱਥੇ ਪਤਨੀ ਤੇ ਸ਼ੱਕ ਕਰਦੇ ਹੋਏ ਪਤੀ ਦੇ ਵੱਲੋਂ ਉਸ ਨੂੰ ਖਤਮ ਕਰ ਦਿੱਤਾ ਗਿਆ। ਹਾਲਾਂਕਿ ਬੱਚਿਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਮਾਂ ਹੀ ਗਲਤ ਸੀ, ਜਿਸ ਦੇ ਚਲਦੇ ਹੋਏ ਉਹ ਆਪਣੇ ਪਿਤਾ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ। ਦੱਸ ਦਈਏ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਪਤੀ ਦੇ ਵੱਲੋਂ ਪਤਨੀ ਨੂੰ ਜ਼ਖਮੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਦੀ ਜਾਨ ਚਲੀ ਗਈ। ਇਸ ਹਮਲੇ ਦੇ ਵਿੱਚ ਜ਼ਖਮੀ ਔਰਤ ਦੀਆਂ ਦੋਵੇਂ ਬਾਹਾਂ ਅਤੇ ਸਿਰ ਬੁਰੀ ਤਰ੍ਹਾਂ ਦੇ ਨਾਲ ਫੱਟੜ ਹੋ ਚੁੱਕੇ ਸਨ। ਇਸ ਦੇ ਨਾਲ ਹੀ ਉਸ ਦੀ ਇੱਕ ਅੱਖ ਵੀ ਬਾਹਰ ਤੱਕ ਨਿਕਲ ਆਈ ਸੀ। ਪਿੰਡ ਵਾਸੀਆਂ ਨੇ ਜ਼ਖਮੀ ਔਰਤ ਨੂੰ ਇਲਾਜ ਦੇ ਲਈ ਮੋਗਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕਰਨ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਫਰੀਦਕੋਟ ਵਿਖੇ ਇਲਾਜ ਦੇ ਦੌਰਾਨ ਔਰਤ, ਜਿਸ ਦਾ ਨਾਮ ਸਰਬਜੀਤ ਕੌਰ ਸੀ, ਉਸ ਦੀ ਜਾਨ ਗਈ ਹੈ। ਪੁਲਿਸ ਨੇ ਮ੍ਰਿਤਕ ਔਰਤ ਦੇ ਪਤੀ ਨੂੰ ਗ੍ਰਿਫਤਾਰ ਕਰਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕਾ ਦੀ ਪੁੱਤਰੀ ਰਮਨਦੀਪ ਕੌਰ ਨੇ ਇਸ ਮੌਕੇ ਤੇ ਦੱਸਿਆ ਕਿ ਉਸ ਦੀ ਮਾਂ ਸਰਬਜੀਤ ਕੌਰ ਇੱਕ ਲੜਕੇ ਦੇ ਨਾਲ ਗੱਲਬਾਤ ਕਰਦੀ ਸੀ, ਉਸ ਦੇ ਨਾਲ ਹੀ ਮਾਂ ਦੇ ਨਾਜਾਇਜ਼ ਸਬੰਧ ਸਨ ਅਤੇ ਘਟਨਾ ਵਾਲੇ ਦਿਨ ਉਹ ਉਹਨਾਂ ਦੇ ਘਰ ਵੀ ਪਹੁੰਚਿਆ ਹੋਇਆ ਸੀ। ਪਿਤਾ ਨੇ ਮੁੰਡੇ ਉੱਤੇ ਹਮਲਾ ਕਰਨਾ ਸੀ, ਪਰ ਉਹਨਾਂ ਦੀ ਮਾਂ ਅੱਗੇ ਆ ਗਈ, ਜਿਸ ਦੇ ਚਲਦੇ ਹੋਏ ਉਹ ਪਹਿਲਾਂ ਜ਼ਖਮੀ ਹੋਈ ਅਤੇ ਬਾਅਦ ਦੇ ਵਿੱਚ ਉਸਨੇ ਦਮ ਤੋੜਿਆ। ਜਾਣਕਾਰੀ ਦਿੰਦਿਆਂ ਮੋਗਾ ਦੇ ਐਸਪੀਡੀ ਅਜੇ ਰਾਜ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਬੀਤੇ ਦਿਨ ਬਹੋਨਾ ਮੋਗਾ ਦੀ ਰਹਿਣ ਵਾਲੀ ਸਰਬਜੀਤ ਕੌਰ ਨੂੰ ਪਤੀ ਦੇ ਵੱਲੋਂ ਹੀ ਖਤਮ ਕੀਤਾ ਗਿਆ, ਜਿਸ ਦੇ ਚਲਦੇ ਹੋਏ ਉਸ ਨੂੰ ਬਚਾਉਣ ਦੀ ਭਾਵੇਂ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਬਚ ਨਹੀਂ ਪਾਈ। ਪਿੰਡ ਬਹੋਨਾ ਰੋਡ ਉੱਤੇ ਰਹਿੰਦੀ ਔਰਤ ਨੂੰ ਮਹਿਲਾ ਦੇ ਵੱਲੋਂ ਹੀ ਖਤਮ ਕਰਨ ਦਾ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ। ਉਸ ਦੇ ਹਾਲਾਤ ਬਦਤੋਂ ਬਦਤਰ ਸਨ। ਪਿੰਡ ਵਾਲਿਆਂ ਦੇ ਵੱਲੋਂ ਹੀ ਉਸ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ ਗਿਆ, ਪਰ ਉਸ ਦੇ ਹਾਲਾਤ ਇਹੋ ਜਿਹੇ ਸਨ ਕਿ ਉਸ ਦੇ ਬਚਣ ਦੀ ਉਮੀਦ ਨਹੀਂ ਸੀ। ਔਰਤ ਦੀ ਅੱਖ ਤੱਕ ਬਾਹਰ ਆ ਚੁੱਕੀ ਸੀ। ਇੱਕ ਤੋਂ ਬਾਅਦ ਦੂਜੇ ਹਸਪਤਾਲ ਉਸ ਨੂੰ ਰੈਫਰ ਕਰ ਦਿੱਤਾ ਗਿਆ, ਪਰ ਉਸ ਦੀ ਜਾਨ ਨਹੀਂ ਬਚ ਪਾਈ।
ਮਨਦੀਪ, ਕੀ ਹੋਇਆ ਤੁਹਾਡੀ ਮੰਮੀ ਨਾਲ?
ਮੰਮੀ ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ ਚਾਰ ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਦੋਂ ਮੁੜ ਕੇ ਅੱਠ ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੇ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ।
ਕੀ ਮਾਰਿਆ ਕੀ ਸੀਗਾ? ਡੈਡੀ ਨੇ ਮਾਰਿਆ?
ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ ਛੇ ਸੱਤ ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਕਿ- ਅ, ਤੁਹਾਨੂੰ ਫੋਨ ਆਇਆ ਫਿਰ ਤੁਸੀਂ ਕਿੱਥੇ ਸੀ ਉਦੋਂ?
ਅਸੀਂ ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ।
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ 'ਤੇ, ਅਤੇ ਇਸ ਕਰਕੇ ਮ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਅਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਅਤੇ ਘਰੇ ਦੇਖਿਆ ਸੁਬਾਹ ਚਾਰ ਵਜੇ ਅਤੇ ਸਾਰਾ ਕੁਝ ਸੱਚ ਨਿਕਲਿਆ ਸਰ, ਸਾਰਾ ਕੁਛ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਹੋਇਆ ਕੀ?
ਸਰ ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ 'ਤੇ ਸੀਗਾ ਅਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਅਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਅਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਅਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ ਛੇ ਸੱਤ ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਾਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ ਦੋ ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਕ- ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀਗਾ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਅਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ 'ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਅਤੇ ਮੈਂ ਤਾਂ ਕੰਮ 'ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਅਤੇ ਮੈਨੂੰ ਫੋਨ ਆਇਆ ਜਦੋਂ, ਅਤੇ ਮੈਂ ਉਦੋਂ ਹੀ ਜਾ ਕੇ ਫਰੀਦਕੋਟ ਵੱਜਿਆ ਅਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਕੀ ਕਹਿਣਾ ਚਾਹੋਗੇ?
ਸਰ ਕਹਿਣਾ ਤਾਂ ਕੀ ਸਰ ਮੈਂ।
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਰਹਿਣ ਵਾਲੀ ਲੇਡੀ ਨੂੰ ਅ, ਤੇਜ਼ਧਾਰ ਹਥਿਆਰ ਨਾਲ ਮਾਰਿਆ ਗਿਆ, ਕੀ ਮਾਮਲਾ ਕੀ ਹੈ ਕਾਰਵਾਈ?
ਸਰਬਜੀਤ ਕੌਰ ਨਾਂ ਲੇਡੀ ਦਾ ਨਾਂ ਆ ਜੀ, ਬੋਨਾ ਪਿੰਡ ਦੀ ਰਹਿਣ ਵਾਲੀ ਆ। ਹਰਮੇਸ਼ ਸਿੰਘ ਉਸ ਦਾ ਪਤੀ ਸੀਗਾ, ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਹੈ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਤਿੰਨ ਸੌ ਦੋ ਦਾ। ਇਹ ਮੁਕੱਦਮਾ ਦਰਜ ਹੋਇਆ ਪੀਐਸ ਮਹਿਣਾ ਦੇ ਵਿੱਚ ਜੀ। ਉਹਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ।
ਸੰਦੀਪ, ਕੀ ਹੋਇਆ ਤੁਹਾਡੀ ਮੰਮੀ ਨਾਲ?
ਮੰਮੀ ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ ਚਾਰ ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਦੋਂ ਮੁੜ ਕੇ ਅੱਠ ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੀ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ।
ਕੀ ਮਾਰਿਆ ਕੀ ਸੀਗਾ? ਡੈਡੀ ਨੇ ਮਾਰਿਆ?
ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ, ਛੇ ਸੱਤ ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਕਿ- ਅ, ਤੁਹਾਨੂੰ ਫੋਨ ਆਇਆ ਵੀ ਤੁਸੀਂ ਕਿੱਥੇ ਜਦੋਂ?
ਅਸੀਂ ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ।
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ।
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ 'ਤੇ, ਅਤੇ ਇਸ ਕਰਕੇ ਮ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ।